ਮਾਂਜੋ ਅ ਬਰਦੀ ਸਾਡੇ ਡੀਆਈਜੀ ਸਰ ਸੁਤਿੰਦਰ ਸਰ ਐਸਐਸਪੀ ਮੈਮ ਜੋਤੀ ਜਾਦਵ ਬੈਂਸ ਜੋ ਪੰਜਾਬ ਸਰਕਾਰ ਦੀਆਂ ਨਸ਼ਿਆਂ ਦੇ ਵਿਰੁੱਧ ਹਦਿਤਾ ਨੇ ਉਹਨਾਂ ਤੇ ਅਮਲ ਕਰਦੇ ਹੋਏ ਖੰਨਾ ਪੁਲਿਸ ਨੂੰ ਆਡਾਡ ਮਕਦਮਿਆਂ ਦੇ ਵਿੱਚ ਬੜੀ ਵਧੀਆ ਜਾਮਬੀ ਮਿਲੀ ਜਿਹਦੇ ਵਿੱਚ ਮੈਂ ਤੁਹਾਨੂੰ ਵਿਸਥਾਰ ਦੇ ਨਾਲ ਦੱਸਦਾ ਹਾਂ ਕਿ ਇੱਕ ਮਕਦਮਾ ਨੰਬਰ 200 ਇਹਦੇ ਵਿੱਚ ਆ ਡੀਐਸਪੀ ਡੀ ਸ਼੍ਰੀ ਮੋਹਿਦ ਸਿੰਘਲਾ ਜੀ ਦੀ ਸੁਪਰਵੀਜ਼ਨ ਦੇ ਤਹਿਤ ਸੀਆਈਏ ਇੰਸਪੈਕਟਰ ਨਰਪਿੰਦਰ ਆਪਣੀ ਪੁਲਿਸ ਪਾਰਟੀ ਦੇ ਨਾਲ ਅਦੂਬੀ ਤੇ ਸੀ ਜਦੋਂ ਚੈਕਿੰਗ ਕਰ ਰਹੇ ਸੀ ਸ਼ੱਕੀ ਪੁਰਸ਼ਾਂ ਦੀ ਤਾਂ ਇੱਕ ਆੜਗਾ ਨੰਬਰੀ ਗੱਡੀ ਸੀ ਜਿਹਦੇ ਵਿੱਚ ਦੋ ਸਖਸ਼ ਜਿਹੜੇ ਐ ਉਹ ਗ੍ਰਫਤਾਰ ਕੀਤੇ ਇਹਨਾਂ ਨੇ ਔਰ ਗੱਡੀ ਦੀ ਤਲਾਸ਼ੀ ਲੈਣ ਤੇ ਉਹਦੇ ਵਿੱਚ ਇੱਕ ਕੁਇੰਟਲ ਤੇ 20 ਕਿਲੋਗ੍ਰਾਮ ਪੁੱਕੀ ਪੋਪੀ ਹਸਕ ਉਹ ਬਰਾਮਦ ਕੀਤਾ ਉਹਦੀ ਮਜੀਦ ਜਿਹੜੀ ਪੁਸ਼ਕਿਸ਼ ਕੀਤੀ ਜਦੋਂ ਇਹਨਾਂ ਨੇ ਮਜੀਦ ਪੁਸ਼ਗਿਸਤੇ ਇਹਦੇ ਵਿੱਚ ਅ ਇੱਕ ਸਾਕਸ਼ ਜਤਿੰਦਰ ਪਾਲ ਤੇ ਦੋ ਹੋਰ ਔਰਤਾਂ ਇੱਕ ਉਹਦੀ ਵਾਈਫ ਉਹਦਾ ਨਾਮ ਹੈਗਾ ਅਮਨਦੀਪ ਕੌਰ ਤੇ ਇੱਕ ਅਮਨਜੋਤ ਕੌਰ ਇਹ ਅਰਸ਼ਟ ਕੀਤੇ ਕਹਿਣ ਦਾ ਮਤਲਬ ਕਿ ਪੰਜ ਟੋਟਲ ਮੁਰਜ਼ਮ ਇਹਦੀ ਅਜ ਤੱਕ ਹੋਂ ਤੱਕ ਦੀ ਪੁਸ਼ਗਿਸਤੇ ਦੇ ਵਿੱਚ ਗ੍ਰਿਫਤਾਰ ਕਰ ਲਿਆ ਔਰ ਜਿਹੜੀ ਭੁੱਕੀ ਹੈ ਉਹ ਵੀ ਜਿਵੇਂ ਪਹਿਲੇ 1 ਕਵਾਂਟਲ 20 ਕਿਲੋ ਫੜੀ ਸੀ ਲੇਕਿਨ ਬਾਅਦ ਦੇ ਵਿੱਚ 30 ਕਿਜੀ ਕਿਲੋਗ੍ਰਾਮ ਉਹ ਉਹਨਾਂ ਦੀ ਰਹਿائش ਤੋਂ ਜਿਹੜਾ ਮਕਾਨ ਸੀਗਾ ਉੱਥੋਂ ਜਦੋਂ ਬਰਾਮਦ ਕੀਤੀ ਤੇ 30 ਕਿਲੋ ਸੀ ਤੇ ਡੇਢ ਕਵਾਂਟਲ ਭੁੱਕੀ ਹੈ ਇਹਦੇ ਵਿੱਚ ਬਰਾਮਦ ਹੋ ਚੁੱਕੀ ਹੈ ਜਿਹੜੀ ਕਿ ਬਹੁਤ ਵਧੀਆ ਇੱਕ ਰਿਕਵਰੀ ਹੈ ਤੇ ਇਸ ਤੋਂ ਇਲਾਵਾ ਇੱਕ ਮਕਦਮਾ ਅਰੇ ਜੀ ਜਿਹੜੇ ਹੈਗੇ ਨੇ ਡਿਟੇਲ ਦੱਸ ਦਿਓ ਜਿਹੜੀ ਪਤੀ ਪਤਨੀ ਸੀ ਜਿਹੜੇ ਪਹਿਲਾਂ ਤੋਂ ਕੰਮ ਕਰਦੇ ਸੀ ਉਹ ਕੀ ਦਾ ਜੀ ਹਾਂ ਮੈਂ ਤੁਹਾਨੂੰ ਦੱਸਦਾ ਜੀ ਇਹਨਾਂ ਤੇ ਇਨਫੋਰਮੇਸ਼ਨ ਤਾਂ ਸਾਡੇ ਕੋਲ ਇਹੀ ਹੈ ਜਿਹਦੇ ਮੁਤਾਬਕ ਅਸੀਂ ਲੇਕਿਨ ਮੈਂ ਤੁਹਾਨੂੰ ਇਹਨਾਂ ਦਾ ਜਿਹੜਾ ਕ੍ਰਿਮੀਨਲ ਰਿਕਾਰਡ ਹੈਗਾ ਉਹਦੇ ਮੁਤਾਬਕ ਗੱਲ ਦੱਸਣੀ ਚਾਹਣਾ ਹੈਗਾ ਇਹਦੇ ਵਿੱਚ ਜਿਹੜੀ ਲੇਡੀ ਹੈ ਆ ਅਮਨ ਜੋਤਕਰ ਠੀਕ ਹੈ ਜੀ ਅਮਨ ਜੋਤਕਰ ਉਹਦੇ ਤੇ ਵੀ ਮਕਦਮਾ ਹੈਗਾ ਪੁਰਾਣਾ ਦਰਜ ਤੇ ਇਸੇ ਤਰੀਕੇ ਨਾਲ ਜਿਹੜੇ ਹਸਬੰਡ ਵਾਈਫ ਫੜੇ ਨੇ ਉਹਨਾਂ ਚ ਜਿਹੜਾ ਉਹਦਾ ਹਸਬੰਡ ਹੈ ਜਤਿੰਦਰਪਾਲ ਇਹਦੇ ਤੇ ਵੀ ਮਕਦਮਾ ਹੈਗਾ ਹੈ ਕਹਿਣ ਦਾ ਮਤਲਬ ਇਹ ਹੈ ਕਿ ਇਹਨਾਂ ਨੇ ਕੁਝ ਇਹਦੇ ਵਿੱਚ ਨਵੇਂ ਬੰਦੇ ਵੀ ਆਪਣੇ ਨਾਲ ਲਾਏ ਨੇ ਜਿਹੜੇ ਹੀ ਨਸ਼ੇ ਦੇ ਸਮਗਲਰ ਹੁੰਦੇ ਆ ਤੁਹਾਨੂੰ ਪਤਾ ਹੀ ਹੈ ਕਿ ਇਹ ਕੀ ਇਸ ਤਰ੍ਹਾਂ ਦੇ ਸੌਜਵਾਦ ਦਿਖਾਉਂਦੇ ਨੇ ਜੀ ਕਿ ਮੈਂ ਹੋਰ ਬੰਦੇ ਨੂੰ ਇਹਦੇ ਵਿੱਚ ਇਨਵੋਲਵ ਕਰਦੇ ਨੇ ਪਰ ਸਾਡਾ ਜੋ ਜੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਹੈ ਉਹਨੂੰ ਇਹ ਬੜਾ ਵਧੀਆ ਵੱਲ ਮਿਲਿਆ ਇਹ ਰਿਕਵਰੀ ਕਰਨ ਦੇ ਨਾਲ ਸਰ ਪਤਾ ਲੱਗਿਆ ਕਿਥੋਂ ਲੈ ਕੇ ਕਿੱਥੇ ਸਪਲਾਈ ਕਰਦੇ ਸੀ ਬਿਲਕੁਲ ਜੀ ਬਿਲਕੁਲ ਪਤਾ ਲੱਗਿਆ ਜਿੱਥੋਂ ਲੈ ਕੇ ਉਹਦਾ ਵੀ ਪਤਾ ਹੈ ਔਰ ਅੱਗੇ ਫਾਰਵਰਡ ਜਿੱਥੇ-ਥੇ ਯਾਨੀ ਉਹਦਾ ਵੀ ਹੈ ਉਹ ਅਸੀਂ ਬਕਾਇਦਾ ਮੈਂਸ਼ਨ ਨਹੀਂ ਕਰ ਸਕਦੇ ਇਥੋਂ ਕਿਉਂਕਿ ਫਾਰਵਰਡਰ ਬੈਕਵਰਡ ਲਿੰਕੇਜ ਤੇ ਜਾ ਕੇ ਅਸੀਂ ਅਜੇ ਕਬੂਲ